Waheguru ji ka khalsa, Waheguru ji ki fateh. ਜੋ ਅਸੀਂ ਅੱਜ ਰਾਗ ਕਰਨ ਜਾ ਰਹੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਨੁਸਾਰ ਇਸ ਰਾਗ ਦੀ ਤਰਤੀਬ ਗਿਆਰ੍ਹਵੇਂ ਨੰਬਰ ਤੇ ਹੈ। ਇਹ ਰਾਗ ਜੈਸਰੀ ਨਾਲ ਜਾਣਿਆ ਜਾਂਦਾ ਹੈ। ਇਸ ਦਾ ਥਾਟ ਪੂਰਬੀ ਹੁੰਦਾ ਹੈ। ਸਵਰ ਇਸ ਵਿੱਚ ਰਿਸ਼ਭ ਅਤੇ ਧੈਵਤ ਕੋਮਲ, ਮੱਧਮ ਤੀਵਰ, ਬਾਕੀ ਸ਼ੁੱਧ ਹੁੰਦੇ ਹਨ। ਵਰਜਿਤ ਸਵਰ ਆਰੋਹ ਵਿੱਚ ਰਿਸ਼ਭ ਤੇ ਧੈਵਤ ਹੁੰਦਾ ਹੈ। ਜਾਤੀ ਇਸ ਦੀ ਔੜਵ ਸੰਪੂਰਨ ਹੁੰਦੀ ਹੈ। ਇਸ ਵਿੱਚ ਵਾਦੀ ਸਵਰ ਗੰਧਾਰ ਅਤੇ ਸੰਵਾਦੀ ਸਵਰ ਨਿਸ਼ਾਦ ਲੱਗਦਾ ਹੈ। ਗਾਇਨ ਸਮਾਂ ਇਸ ਦਾ ਦਿਨ ਦਾ ਚੌਥਾ ਪਹਿਰ ਹੁੰਦਾ ਹੈ ਅਤੇ ਅਰੋਹ ਅਵਰੋਹ ਕੁਝ ਇਸ ਪ੍ਰਕਾਰ ਹੈ। ਸਾ ਗਾ ਮਾ ਪਾ ਮਾ ਧਾ ਪਾ ਨੀ ਸਾ ਸਾ ਨੀ ਧਾ ਪਾ ਮਾ ਗਾ ਮਾ ਗਾ ਰੇ ਸਾ। ਇਸ ਦੀ ਅਸਥਾਈ ਅਤੇ ਅੰਤਰੇ ਨੋਟੇਸ਼ਨ ਕੁਝ ਇਸ ਪ੍ਰਕਾਰ ਹੈ। ਗਾ ਗਾ ਰੇ ਸਾ ਨੀ ਸਾ ਗਾ ਗਾ ਮ ਗਾ ਪਾ ਪਾ ਧਾ ਧਾ ਮ ਗਾ ਮ ਗਾ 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 ਰੇ ਸਾ ਨੀ ਸਾ ਗਾ ਗਾ ਮ ਗਾ ਪਾ ਪਾ ਧਾ ਧਾ ਮ ਗਾ ਮ ਗਾ ਗਾ ਮ ਗਾ ਗਾ ਪਾ ਪਾ ਮ ਧਾ ਪਾ ਪਾ ਨੀ ਨੀ ਧਾ ਪਾ ਮ ਮ ਗਾ ਗਾ ਮਾ ਪ ਨੀ ਸਾ ਨੀ ਧਾ ਪਾ ਪਾ ਧਾ ਧਾ ਮ ਗਾ ਮ ਗਾ ਪ ਗ ਰੇ ਸਾ ਗਾ ਗ ਰੇ ਸਾ ਨੀ ਸਾ ਗਾ ਗਾ ਮ ਗਾ ਪਾ ਪਾ ਧਾ ਧਾ ਮ ਗਾ ਮ ਗਾ। ਸੋ ਇਹ ਸੀ ਅਸਥਾਈ ਦੀ ਨੋਟੇਸ਼ਨ। ਹੁਣ ਅਸੀਂ ਅੰਤਰੇ ਦੀ ਨੋਟੇਸ਼ਨ ਦੇਖਾਂਗੇ। ਪਾ ਪਾ ਮ ਗਾ ਮਾ ਪ ਨੀ ਨੀ ਸਾ ਸਾ ਰੇ ਸਾ ਨੀ ਰੇ ਸਾ ਸਾ ਪਾ ਪਾ ਮ ਗਾ ਮਾ ਪ ਨੀ ਨੀ ਸਾ ਸਾ ਰੇ ਸਾ ਨੀ ਰੇ ਸਾ ਸਾ ਨੀ ਸਾ ਗਾ ਰੇ ਸਾ ਨੀ ਸਾ ਸਾ ਨੀ ਧਾ ਪਾ ਪਾ ਮ ਧ ਮ ਗ ਮ ਗ ਰੇ ਸਾ। ਸੋ ਇਸ ਵਿੱਚ ਹੁਣ ਅਸੀਂ ਅਸਥਾਈ ਦੇਖਾਂਗੇ। ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਕੋ ਅਪਦਾ ਨਿਕਟ ਨਾ ਆਵੈ, ਪੂਰਨ ਦਾਸ ਕੇ ਕਾਮ। ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਸਿਮਰੋ ਹਿਰਦੈ ਰਾਮ। ਸੋ ਇਹ ਸੀ ਅਸਥਾਈ। ਹੁਣ ਅਸੀਂ ਅੰਤਰਾ ਦੇਖਾਂਗੇ। ਕੋਟ ਬਿਗਨ ਬਿਨਸਹਿ ਹਰ ਸੇਵਾ, ਕੋਟ ਬਿਗਨ ਬਿਨਸਹਿ ਹਰ ਸੇਵਾ, ਨਿਹਚਲ ਗੋਬਿੰਦ ਧਾਮ। ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਸਿਮਰੋ ਹਿਰਦੈ ਰਾਮ। Waheguru ji ka khalsa, Waheguru ji ki fateh.